ਮੇਰੇ ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੈ ਮਾਰਗ ਠਾਕ ਨਾ ਪਾਈ, ਮੰਨੈ ਪਤ ਸਿਉ ਪ੍ਰਗਟ ਜਾਇ। ਮੰਨੈ ਮਾਰਗ ਠਾਕ ਨਾ ਪਾਈ, ਮੰਨੈ ਪਤ ਸਿਉ ਪ੍ਰਗਟ ਜਾਇ। ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੀਨ ਦੁਨੀਆ ਦੇ ਮਾਲਕ, ਸ਼ਬਦਾ ਅਵਤਾਰ, ਦੋ ਜਹਾਨ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਜੀ ਦੀ ਅਪਾਰ ਕਿਰਪਾ ਦੇ ਨਾਲ ਗੁਰੂ ਕੀ ਮੁਬਾਰਕ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਵਿਚਾਰ ਚੱਲ ਰਹੀ ਹੈ, ਅੱਜ ਆਪਾਂ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਚੌਦ੍ਹਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ, ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨਾਂ ਜੀਆਂ ਦੇ ਪਾਵਨ ਅੰਗ ਤਿੰਨ ਦੇ ਉੱਪਰ ਅੰਕਿਤ ਹੈ। ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਮਨੁੱਖ ਦੇ ਕੋਲ ਇੱਕ ਨਕਸ਼ਾ ਹੋਵੇ, ਉਹਨੇ ਕਿਸੇ ਮੰਜ਼ਿਲ ਤੇ ਪਹੁੰਚਣਾ ਹੋਵੇ ਤਾਂ ਜੇਕਰ ਉਹ ਮੰਜ਼ਿਲ ਨੂੰ ਜਾਣ ਵਾਲਾ ਨਕਸ਼ਾ ਉਹਦੇ ਕੋਲ ਹੈ, ਨਕਸ਼ੇ ਦੀ ਮਦਦ ਦੇ ਨਾਲ ਜੋ ਰਸਤਾ ਉਹਨੂੰ ਨਕਸ਼ਾ ਵਿਖਾਉਂਦਾ ਹੈ, ਉਸ ਨਕਸ਼ੇ ਤੇ ਚੱਲ ਚੱਲ ਕੇ ਉਹ ਮਨੁੱਖ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਸਤਿਗੁਰੂ ਜੀ ਨੇ ਇਸ ਪੌੜੀ ਦੇ ਵਿੱਚ ਮੰਨੈ ਮੱਗ ਨਾ ਚੱਲੈ ਪੰਥ, ਅਨੇਕਾਂ ਤਰ੍ਹਾਂ ਦੇ ਰਸਤੇ ਸੰਸਾਰ ਦੇ ਲੋਕਾਂ ਨੇ ਬਣਾਏ, ਪਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਜੋ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਪਾਵਨ ਬਾਣੀ ਦੇ ਅੰਦਰ ਉਚਾਰਨ ਕੀਤਾ ਕਿ ਗੁਰਮੁਖ ਗਾਡੀ ਰਾਹੁ ਚਲਾਇਆ, ਪਾਤਸ਼ਾਹ ਜੀ ਨੇ ਇੱਕ ਐਸਾ ਸਿੱਧਾ ਮਾਰਗ ਸਾਨੂੰ ਦੱਸ ਦਿੱਤਾ ਹੈ ਜਿਸ ਮਾਰਗ ਤੇ ਚੱਲ ਕੇ ਮਨੁੱਖ ਅਕਾਲ ਪੁਰਖ ਦੇ ਨਾਲ ਮਿਲ ਸਕਦਾ ਹੈ, ਇਹਦੀ ਪਰਮੇਸ਼ਰ ਦੇ ਨਾਲ ਸਾਂਝ ਬਣ ਸਕਦੀ ਹੈ, ਕਿਉਂਕਿ ਮਨੁੱਖ ਦੀ ਜ਼ਿੰਦਗੀ ਦਾ ਇਹੀ ਇੱਕ ਮਕਸਦ ਹੈ। ਉਹ ਵੱਖਰਾ ਵਿਸ਼ਾ ਕਿ ਇਨਸਾਨ ਇਸ ਮਾਤ ਲੋਕ ਤੇ ਰਹਿੰਦਾ ਹੈ, ਆਪਣੀ ਕਿਰਤ ਕਰਦਾ ਹੈ, ਪਰਿਵਾਰ ਦੇ ਵਿੱਚ ਰਹਿੰਦਾ, ਸੰਸਾਰ ਦੇ ਵਿੱਚ ਰਹਿੰਦਾ, ਪਰ ਗੁਰੂ ਗਰੀਬ ਨਵਾਜ ਮਹਾਰਾਜ ਸਮਝਾਉਂਦੇ ਨੇ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰਮੁਖੋ, ਜਿਵੇਂ ਅਜੋਕਾ ਸਮਾਂ ਚੱਲ ਰਿਹਾ ਹੈ ਤੇ ਆਪਾਂ ਕਿਸੇ ਬੇਗਾਨੇ ਪਿੰਡ ਦੇ ਵਿੱਚ ਜਾਂ ਬੇਗਾਨੇ ਸ਼ਹਿਰ ਦੇ ਵਿੱਚ ਜਾਣਾ ਹੋਵੇ, ਉਨ ਸਾਨੂੰ ਸ਼ਹਿਰ ਦਾ ਨਾਂ ਪਤਾ ਹੋਵੇ, ਪਿੰਡ ਦਾ ਨਾਮ ਪਤਾ ਸਾਨੂੰ ਹੋਵੇ, ਪਰ ਉਹਨੂੰ ਰਸਤਾ ਕਿਹੜਾ ਜਾਂਦਾ, ਕਿਹੜੇ ਰਾਹ 'ਤੇ ਚੱਲ ਕੇ ਸੌਖਾ ਜਿਹੜਾ ਉਸ ਮੰਜ਼ਿਲ ਦੇ ਤੱਕ ਪਹੁੰਚਿਆ ਜਾਂਦਾ। ਜਿਵੇਂ ਆਪਾਂ ਮੋਬਾਇਲ ਫੋਨ 'ਤੇ ਲੋਕੇਸ਼ਨ ਲਾ ਲੈਂਦੇ ਹਾਂ ਕਿ ਭਾਈ ਇੱਥੋਂ ਮੈਂ ਤ ਚੱਲਣਾ ਅਤੇ ਇਸ ਮੰਜ਼ਿਲ 'ਤੇ ਜਾਣਾ, ਉਹ ਸਾਰਾ ਸਾਨੂੰ ਰਸਤਾ ਵਿਖਾ ਦਿੰਦੀ ਹੈ। ਸਤਿਗੁਰੂ ਜੀ ਸਮਝਾਉਂਦੇ ਕਿ ਗੁਰਸਿੱਖਾ, ਮੰਜ਼ਿਲ ਹੈ ਤੇਰੀ ਅਕਾਲ ਪੁਰਖ ਤੇ ਰਾਸਤਾ ਹੈ ਅੰਮ੍ਰਿਤ ਬਾਣੀ। ਹੁਣ ਤੈਨੂੰ ਮਾਰਗ ਵੀ ਪਤਾ ਹੈ ਕਿ ਕਿਹੜੇ ਰਸਤੇ 'ਤੇ ਮੈਂ ਤੁਰਨਾ, ਮੰਜ਼ਿਲ ਵੀ ਪਤਾ ਹੈ, ਪਰ ਗੁਰੂ ਸਾਹਿਬ ਜੀ ਕਹਿੰਦੇ ਕਿ ਰਾਹ ਪਤਾ ਹੋਵੇ, ਮੰਜ਼ਿਲ ਪਤਾ ਹੋਵੇ, ਮਨੁੱਖ ਇੱਕ ਕਦਮ ਅੱਗੇ ਨਾ ਤੁਰੇ, ਨਾ ਉਹ ਰਸਤੇ ਨੂੰ ਤੈਅ ਕਰ ਸਕਦਾ ਤੇ ਨਾ ਮੰਜ਼ਿਲ 'ਤੇ ਪਹੁੰਚੇਗਾ। ਸੋ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਅੰਮ੍ਰਿਤ ਬਾਣੀ ਜੋ ਜਪਜੀ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਬਖਸ਼ਿਸ਼ ਕਰਦੇ ਪਏ ਨੇ। ਮਹਾਂਪੁਰਸ਼ ਮੰਨਦੇ ਨੇ, ਇਹ ਕਹਿੰਦੇ ਨੇ ਵਿਦਵਾਨ ਪੁਰਸ਼ ਵੀ ਕਿ ਜਪਜੀ ਸਾਹਿਬ ਜੀ ਦੀ ਬਾਣੀ ਰਸਤਾ ਹੈ ਅਕਾਲ ਪੁਰਖ ਦੀ ਦਰਗਾਹ ਦਾ, ਮਾਲਕ ਦੇ ਪਾਸ ਪਹੁੰਚਣ ਦਾ। ਸੋ ਸੱਚੇ ਪਾਤਸ਼ਾਹ ਜੀ ਸਾਨੂੰ ਅੱਜ ਜੋ ਮੰਨਣ ਦੇ ਪ੍ਰਕਰਨ ਦੁਆਰਾ ਪੌੜੀਆਂ ਉਚਾਰਨ ਕੀਤੀਆਂ, ਤੀਜੀ ਪੌੜੀ ਹੈ ਤੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੀ ਇਹ ਚੌਦ੍ਹਵੀਂ ਪੌੜੀ ਹੈ। ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਨੂੰ ਸਮਝੀਏ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੈ ਮਾਰਗ ਠਾਕ ਨਾ ਪਾਏ।
ਮੰਨਣ ਦਾ ਅੱਗੇ ਵਿਸ਼ਾ ਗੁਰੂ ਸਾਹਿਬ ਜੀ ਤੋਰਦੇ ਹਨ। ਗੁਰਮੁਖੋ, ਅਸੀਂ ਆਪਣੇ ਦੋਸਤਾਂ ਮਿੱਤਰਾਂ ਤੇ, ਆਪਣੇ ਪਰਿਵਾਰ ਤੇ ਭਰੋਸਾ ਕਰ ਲੈਂਦੇ ਹਾਂ। ਹੋ ਸਕਦਾ ਕਦੇ ਸਮਾਂ ਆਉਣ ਤੇ ਉਹ ਸਾਡਾ ਭਰੋਸਾ ਟੁੱਟ ਜਾਵੇ। ਜਿਵੇਂ ਸਾਨੂੰ ਸਾਡੇ ਮਿੱਤਰਾਂ ਤੇ ਭਰੋਸਾ ਹੁੰਦਾ ਨਾ ਕਿ ਦੋਸਤਾਂ ਤੇ, ਈਵਨ ਇੱਥੋਂ ਤੱਕ ਆਪਣੇ ਬੱਚਿਆਂ ਤੇ ਵੀ, ਭੈਣ ਭਰਾਵਾਂ ਤੇ, ਮਾਂ ਬਾਪ ਤੇ, ਆਪਣੇ ਪਰਿਵਾਰ ਤੇ ਬੰਦਾ ਭਰੋਸਾ ਕਰਦਾ ਹੈ। ਪਾਤਸ਼ਾਹ ਜੀ ਕਹਿੰਦੇ ਉਹ ਭਰੋਸਾ ਟੁੱਟ ਵੀ ਸਕਦਾ ਹੈ, ਪਰ ਐ ਗੁਰਸਿੱਖ, ਹੇ ਮਨੁੱਖ, ਜੇਕਰ ਤੂੰ ਗੁਰੂ ਦੇ ਉੱਪਰ ਭਰੋਸਾ ਕਰਕੇ ਤੇ ਪਾਤਸ਼ਾਹ ਜੀ ਦੀ ਬਾਣੀ ਮੁਤਾਬਕ ਚੱਲੇ, ਗੁਰੂ ਕਦੇ ਤੇਰਾ ਭਰੋਸਾ ਟੁੱਟਣ ਨਹੀਂ ਦੇਵੇਗਾ। ਗੁਰਸਿੱਖਾ, ਗੁਰੂ ਤੇ ਭਰੋਸਾ ਕਰ। ਜੇਕਰ ਗੁਰੂ ਸਾਹਿਬ ਜੀ ਅੰਮ੍ਰਿਤ ਬਾਣੀ ਦੇ ਵਿੱਚ ਸਮਝਾ ਰਹੇ ਨੇ ਕਿ ਮੰਨੈ ਮਾਰਗ ਠਾਕ ਨਾ ਪਾਏ, ਇੱਕ ਵਾਰੀ ਕਹਿੰਦੇ ਨਾਮ ਨੂੰ ਸੁਣ ਕੇ ਮੰਨ ਕੇ ਤਾਂ ਵੇਖ ਤੇਰੀ ਜ਼ਿੰਦਗੀ ਕਿਵੇਂ ਸਤਿਗੁਰੂ ਜੀ ਬਖਸ਼ਿਸ਼ਾਂ ਦੇ ਨਾਲ ਭਰ ਦੇਣਗੇ। ਮਾਰਗ ਠਾਕ ਨਾ ਪਾਏ, ਮਾਰਗ ਭਾਵ ਕਿ ਮਾਰਗ ਦੇ ਵਿੱਚ, ਰਸਤੇ ਦੇ ਵਿੱਚ, ਠਾਕ ਤੋਂ ਭਾਵ ਹੁੰਦਾ ਰੋਕ ਲਾਉਣੀ, ਨਾ ਪਾਏ ਕੋਈ ਰੋਕ ਨਹੀਂ ਪੈ ਸਕਦੀ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜੇਕਰ ਮਨੁੱਖ ਦਾ ਮਨ ਨਾਮ ਦੇ ਨਾਲ ਪਤੀਜ ਜਾਵੇ, ਮਨੁੱਖ ਦੇ ਮਨ ਦੇ ਅੰਦਰ ਨਾਮ ਵਸ ਜਾਵੇ, ਇਨਸਾਨ ਨਾਮ ਦੇ ਨਾਲ ਜੁੜ ਜਾਵੇ, ਤਾਂ ਕਹਿੰਦੇ ਜਿਹੜਾ ਉਹਦੀ ਜ਼ਿੰਦਗੀ ਦਾ ਸਫ਼ਰ ਹੈ ਨਾ, ਉਹਦੀ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੇ ਵਿਕਾਰ ਦੀ, ਵਿਚਾਰ ਦੀ ਕੋਈ ਰੋਕ ਆਦਿਕ ਨਹੀਂ ਪੈ ਸਕਦੀ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਸਤਿਗੁਰੂ ਜੀ ਦੀ ਬਾਣੀ ਇਹ ਕਹਿੰਦੀ ਹੈ ਤੇ ਜੇਕਰ ਮੈਂ ਇਹਦੇ ਮੁਤਾਬਕ ਨਾ ਚੱਲਾਂਗਾ ਤੇ ਮੇਰੀ ਜ਼ਿੰਦਗੀ ਦੇ ਅੰਦਰ ਵਿਕਾਰ, ਵਿਭਚਾਰ ਆਦਿਕ ਸਭ ਕੁਝ ਹਾਵੀ ਬਣ ਜਾਵੇਗਾ। ਸੋ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜਾ ਮਨੁੱਖ ਨਾਮ ਦੇ ਨਾਲ ਜੁੜ ਜਾਂਦਾ, ਆਪਣੀ ਜ਼ਿੰਦਗੀ ਦੇ ਵਿੱਚ ਮੰਨ ਲੈਂਦਾ ਨਾ, ਕਹਿੰਦੇ ਫਿਰ ਉਹਦੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਕੋਈ ਰੋਕ ਨਹੀਂ ਪੈ ਸਕਦੀ। ਮੰਨੈ ਪਤ ਸਿਉ ਪ੍ਰਗਟ ਜਾਏ। ਫਿਰ ਗੁਰੂ ਸਾਹਿਬ ਜੀ ਕਹਿੰਦੇ ਉਹ ਇਸ ਸੰਸਾਰ ਦੇ ਵਿੱਚ ਵੀ ਸੋਭਾ ਖੱਟਦਾ, ਮਾਣ ਪ੍ਰਾਪਤ ਕਰਦਾ ਗੁਰੂ ਦੇ ਦਰ ਤੋਂ, ਅਕਾਲ ਪੁਰਖ ਦੇ ਕੋਲੋਂ।
ਤੇ ਫਿਰ ਇੱਥੋਂ ਉਹਦਾ ਲੋਕ ਤੇ ਪਰਲੋਕ ਦੋਵੇਂ ਸੁਹੇਲੇ ਬਣ ਜਾਂਦੇ ਹਨ। ਉਹਦਾ ਲੋਕ ਵੀ ਸੁਹੇਲਾ ਬਣ ਜਾਂਦਾ, ਉਹਦਾ ਪਰਲੋਕ ਵੀ ਸਫਲਾ ਬਣ ਜਾਂਦਾ। ਪਾਤਸ਼ਾਹ ਜੀ ਕਹਿੰਦੇ ਉਹਨਾਂ ਦੇ ਲੇਖੇ ਫਿਰ ਨਿਬੜ ਜਾਂਦੇ ਨੇ, ਮੁੱਕ ਜਾਂਦੇ ਨੇ। ਹਰ ਦਰਗਹਿ ਪਤ ਸਿਉ ਜਾਏਂਦਾ। ਗੁਰੂ ਸਾਹਿਬ ਜੀ ਕਹਿੰਦੇ ਉਹ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਪਤ ਦੇ ਨਾਲ, ਇੱਜ਼ਤ ਦੇ ਨਾਲ ਇੱਥੋਂ ਫਿਰ ਜਾਂਦੇ ਹਨ। ਸੰਸਾਰ ਦੇ ਵਿੱਚ ਰਹਿ ਕੇ ਵੀ ਗੁਰੂ ਕੋਲੋਂ ਇੱਜ਼ਤ ਮਾਣ ਪ੍ਰਾਪਤ ਕਰਦੇ ਨੇ। ਤੇ ਪਾਤਸ਼ਾਹ ਜੀ ਅੰਮ੍ਰਿਤ ਬਾਣੀ ਦੇ ਵਿੱਚ ਸਮਝਾਉਂਦੇ ਹਨ, ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦਾ ਭਾਈ ਲੇਖਾ ਨਿਬੜ ਜਾਂਦਾ, ਮੁੱਕ ਜਾਂਦਾ। ਜਦੋਂ ਲੇਖਾ ਮੁੱਕ ਗਿਆ ਤੇ ਫਿਰ ਇਨਸਾਨ ਸੁਰਖਰੂ ਹੋ ਜਾਂਦਾ ਹੈ। ਜਿਵੇਂ ਮੰਨ ਲਈਏ ਕਿਸੇ ਮਨੁੱਖ ਤੇ ਕੋਈ ਕਰਜ਼ਾ ਹੋਵੇ, ਹੁਣ ਉਹਨੂੰ ਮਹੀਨੇ ਦੀ ਮਹੀਨੇ ਕਿਸ਼ਤ ਆਉਂਦੀ ਹੈ, ਉਹਦਾ ਲੇਖਾ ਜੋਖਾ ਹੁੰਦਾ, ਹਿਸਾਬ ਕਿਤਾਬ ਹੁੰਦਾ। ਜਿਸ ਦਿਨ ਮਨੁੱਖ ਆਪਣੇ ਕਰਜ਼ ਤੋਂ ਮੁਕਤ ਹੋ ਜਾਂਦਾ, ਉਹਨੂੰ ਇੱਦਾਂ ਲੱਗਦਾ ਪਤਾ ਨਹੀਂ ਕਿੰਨਾ ਕੁ ਭਾਰ ਮੇਰੇ ਸਿਰ ਤੋਂ ਲਹਿ ਗਿਆ ਕਿ ਮੈਂ ਸੁਰਖਰੂ ਹੋ ਗਿਆ ਹਾਂ। ਸੋ ਇਸੇ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਮਨੁੱਖ ਗੁਰੂ ਚਰਨਾਂ ਦੇ ਨਾਲ ਜੁੜ ਜਾਂਦਾ, ਨਾਮ ਦੇ ਨਾਲ ਜੁੜ ਜਾਂਦਾ ਤੇ ਪਤ ਸਿਉ ਪ੍ਰਗਟ ਜਾਏ, ਕਹਿੰਦੇ ਫਿਰ ਉਹ ਪਤ ਦੇ ਨਾਲ ਆਪਣੀ ਸ਼ੋਭਾ ਕਰਕੇ ਆਪਣੀ ਇੱਜ਼ਤ ਦੇ ਨਾਲ ਇਸ ਲੋਕ ਦੇ ਵਿੱਚ ਵੀ ਸੁੱਖ ਮਾਣਦਾ ਤੇ ਪਰਲੋਕ ਦੇ ਵਿੱਚ ਵੀ ਗੁਰੂ ਸਾਹਿਬ ਜੀ ਕਹਿੰਦੇ ਫਿਰ ਉਹ ਸੁੱਖ ਮਾਣਦਾ ਹੈ। ਮੰਨੈ ਮੱਗ ਨਾ ਚੱਲੈ ਪੰਥ। ਮੱਗ ਤੋਂ ਭਾਵ ਕਿ ਦੁਨੀਆ ਦੇ ਲੋਕਾਂ ਨੇ, ਜਿਵੇਂ ਆਪਾਂ ਪਹਿਲਾਂ ਗੱਲ ਸਾਂਝੀ ਕੀਤੀ ਕਿ ਵੱਖ-ਵੱਖ ਤਰ੍ਹਾਂ ਦੇ ਰਸਤੇ ਰਾਹ ਅਪਣਾਏ ਸਨ। ਕਿਸੇ ਨੇ ਕਿੱਦਾਂ ਦਾ ਮਾਰਗ ਅਪਣਾਇਆ, ਕਿਸੇ ਨੇ ਕਿਹੋ ਜਿਹਾ ਮਾਰਗ ਅਪਣਾਇਆ। ਧੰਨ ਧੰਨ ਭਾਈ ਗੁਰਦਾਸ ਸਾਹਿਬ ਜੀ ਦੀ ਆਪਾਂ ਅੰਮ੍ਰਿਤ ਬਾਣੀ ਦੀ ਵਿਚਾਰ ਕਰਕੇ ਪਿੱਛੇ ਆਏ ਆ ਨਾ, ਉਹਨਾਂ ਨੇ ਅੰਮ੍ਰਿਤ ਬਾਣੀ ਦੇ ਵਿੱਚ ਇਹ ਮੱਗ ਦਾ, ਇਸ ਰਸਤਿਆਂ ਦਾ ਜ਼ਿਕਰ ਕੀਤਾ ਹੈ। ਮੰਨੈ ਮੱਗ ਨਾ ਚੱਲੈ ਪੰਥ, ਭਾਵ ਜਿਹੜਾ ਮੰਨਣ ਵਾਲਾ ਨਾ ਗੁਰੂ ਨੂੰ, ਗੁਰੂ ਦੇ ਉੱਪਰ ਸਰਧਾ, ਗੁਰੂ ਦੇ ਉੱਪਰ ਪੂਰਨ ਭਰੋਸਾ ਰੱਖਦਾ, ਪਾਤਸ਼ਾਹ ਜੀ ਕਹਿੰਦੇ ਫਿਰ ਉਹ ਕਿਸੇ ਦੂਜੇ ਰਸਤਿਆਂ ਤੇ ਨਹੀਂ ਚੱਲਦਾ।
ਭਾਈ ਗੁਰਦਾਸ ਸਾਹਿਬ ਜੀ ਦੇ ਅੰਮ੍ਰਿਤ ਬਚਨ ਹਨ, ਕਹਿੰਦੇ ਚਾਰ ਵਰਨ ਚਾਰ ਮਜ਼ਹਬ ਹਾਂ ਜੱਗ ਵਿੱਚ ਹਿੰਦੂ ਮੁਸਲਮਾਨੇ। ਕਹਿੰਦੇ ਸੰਸਾਰ ਦੇ ਵਿੱਚ, ਜੱਗ ਦੇ ਵਿੱਚ ਹਿੰਦੂ ਲੋਕਾਂ ਦੇ ਚਾਰ ਵਰਨ, ਮੁਸਲਮਾਨਾਂ ਦੇ ਚਾਰ ਮਜ਼ਹਬ, ਖੁਦੀ ਬਖੀਲ ਤਕੱਬਰੀ ਖਿੰਚੋ ਤਾਣ ਕਰੇਣ ਧਿੰਗਾਣੇ। ਮੱਗ ਕਹਿੰਦੇ ਕੈਸਾ ਚੱਲਿਆ ਕਿ ਆਪਸ ਦੇ ਵਿੱਚ ਜਿਹੜੇ ਉਹ ਧੱਕੇ ਜੋਰੀ ਕਰਦੇ ਰਹੇ, ਇੱਕ ਦੂਜੇ ਤੇ ਜ਼ੁਲਮ ਕਰਦੇ ਰਹੇ, ਕੋਈ ਕਿਸੇ ਨੂੰ ਮਾੜਾ ਕਹਿੰਦਾ ਰਿਹਾ, ਕੋਈ ਕਿਸੇ ਨੂੰ ਖਿੱਚਦਾ ਰਿਹਾ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੇ, ਸੁੰਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੋਭਾਣੇ, ਰਾਮ ਰਹੀਮ ਕਹਾਏ ਦੇ ਇੱਕ ਨਾਮ ਦੇ ਰਾਹ ਭੁਲਾਣੇ, ਵੇਦ ਕਤੇਬ ਭੁਲਾਏ ਕੈ ਮੋਹੇ ਲਾਲਚ ਦੁਨੀ ਸੈਤਾਣੇ, ਸੱਚ ਕਿਨਾਰੇ ਰਹਿ ਗਿਆ ਖਹਿ ਕਹਿ ਮਰਦੇ ਬਾਹਮਣ ਮੌਲਾਣੇ, ਸਿਰੋਂ ਨਾ ਮਿਟੇ ਆਵਣ ਜਾਣੇ। ਸਤਿਗੁਰੂ ਜੀ ਕਹਿੰਦੇ ਭਾਈ ਕਿਸੇ ਦੇ ਸਿਰ ਤੋਂ ਆਉਣਾ ਤੇ ਜਾਣਾ ਉਹ ਨਾ ਮਿਟਿਆ, ਕੋਈ ਵੀ ਆਪਣੇ ਆਪ ਨੂੰ ਮੁਕਤ ਨਾ ਕਰਵਾ ਸਕਿਆ। ਸੋ ਮੰਨੈ ਮੱਗ ਨਾ ਚੱਲੈ ਪੰਥ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਵਕਤ ਸਿੱਧਾਂ ਦੇ ਕੋਲ ਜਾਂਦੇ ਨੇ ਨਾ, ਹੁਣ ਸਿੱਧ ਇਹ ਗੱਲ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਵਿਚਾਰ ਗੋਸ਼ਟੀ ਹੁੰਦੀ ਹੈ, ਸਿੱਧ ਬੜੇ ਪ੍ਰਭਾਵਿਤ ਹੁੰਦੇ ਨੇ। ਉਹਨਾਂ ਸੋਚਿਆ ਕਿ ਕਿੰਨਾ ਚੰਗਾ ਹੋਵੇ ਜੇਕਰ ਇਹ ਬਾਲਾ ਆਪਣੇ ਪੰਥ ਵਿੱਚ ਆ ਜਾਵੇ। ਸਾਡੇ ਪੰਥ ਦਾ ਜਿਹੜਾ ਸਾਡਾ ਸਿੱਧਾਂ ਵਾਲਾ ਪੰਥ ਹੈ, ਉਹਦਾ ਨਾਮ ਬਹੁਤ ਜ਼ਿਆਦਾ ਉੱਚਾ ਬਣ ਜਾਵੇਗਾ। ਅਕਸਰ ਹੀ ਆਪਾਂ ਕਈ ਵਾਰੀ ਸੁਣਦੇ ਰਹਿੰਦੇ ਹਾਂ ਨਾ ਕਿ ਕਿਸੇ ਮਨੁੱਖ ਨੇ ਉਹਨੂੰ ਕੋਈ ਲਾਲਚ ਦਿੱਤਾ, ਕਿਸੇ ਸੰਸਥਾ ਵਾਲੇ ਨੇ ਕਹਿ ਦਿੱਤਾ ਭਾਈ ਕਿ ਤੇਰਾ ਅਸੀਂ ਇਲਾਜ ਕਰਾ ਦੇਵਾਂਗੇ, ਤੇਰੇ ਬੱਚੇ ਪੜ੍ਹਾ ਦੇਵਾਂਗੇ ਜਾਂ ਤੇਰਾ ਘਰ ਬਣਾ ਦਿਆਂਗੇ, ਤੇ ਮਨੁੱਖ ਧਰਮ ਤਬਦੀਲ ਕਰ ਜਾਂਦਾ, ਆਪਣੇ ਗੁਰੂ ਨੂੰ ਛੱਡ ਜਾਂਦਾ ਹੈ। ਗੁਰਮੁਖੋ ਯਾਦ ਰੱਖਣਾ, ਜੇਕਰ ਅੱਜ ਉਹ ਚੰਦ ਸੁੱਖਾਂ ਦੀ ਖਾਤਰ ਗੁਰੂ ਨੂੰ ਛੱਡ ਸਕਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹਦਾ ਬਣਿਆ ਉਹਦਾ ਵੀ ਮਨੁੱਖ ਸਕਾ ਬਣ ਕੇ ਨਹੀਂ ਰਹਿ ਸਕਦਾ। ਇਹ ਤਾਂ ਗੁਰੂ ਸਾਹਿਬ ਜੀ ਕਹਿੰਦੇ ਮਾਰਗ ਹੀ ਭਾਈ ਐਦਾਂ ਦਾ ਹੈ ਕਿ ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਜਾਂ ਪਾਤਸ਼ਾਹ ਜੀ ਕਹਿੰਦੇ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਸੋ ਉਹ ਤਾਂ ਗੁਰੂ ਸਾਹਿਬ ਜੀ ਗੱਲ ਹੀ ਨਹੀਂ ਕਰ ਰਹੇ ਜਿਹੜੀ ਗੱਲ ਦੇ ਮਗਰ ਅਸੀਂ ਤੁਰੇ ਫਿਰਦੇ ਹਾਂ।
ਉਹਨਾਂ ਸਿੱਧਾਂ ਨੇ ਇਹ ਸਮਝਿਆ ਕਿ ਜੇਕਰ ਇਹ ਬਾਲਾ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਮਰ ਉਸ ਵਕਤ ਸਤਿਗੁਰੂ ਦੀ ਜਵਾਨੀ ਦੀ ਅਵਸਥਾ ਦੇ ਵਿੱਚ ਸਨ। ਸਤਿਗੁਰਾਂ ਜੀ ਦਾ ਦਾੜਾ ਕਾਲਾ ਸੀ, ਦਾੜ੍ਹੇ ਦੇ ਕੇਸ ਸਾਰੇ ਕਾਲੇ ਸਨ ਤੇ ਜਵਾਨੀ ਦੀ ਅਵਸਥਾ ਦੇ ਵਿੱਚ ਸਨ। ਸਿੱਧਾਂ ਨੇ ਸੋਚਿਆ ਸ਼ਾਇਦ ਜਿਵੇਂ ਸੰਸਾਰ ਦੇ ਲੋਕ ਧਨ ਦੇ ਪਿੱਛੇ ਕਮਲੇ ਹੋ ਜਾਂਦੇ ਨੇ ਕਿ ਵੱਧ ਤੋਂ ਵੱਧ ਧਨ ਆਵੇ, ਜ਼ਿੰਦਗੀ ਦੇ ਵਿੱਚ ਸੁੱਖ ਸਮਰਿੱਧੀਆਂ ਸਾਡੇ ਆ ਜਾਣ। ਉਹਨਾਂ ਸੋਚਿਆ ਸ਼ਾਇਦ ਇਹ ਵੀ ਇਸੇ ਕਰਕੇ ਜਿਹੜਾ ਹੈ ਉਹ ਸਾਡੇ ਕੋਲ ਆਏ ਹੋਣ। ਖੱਪਰ ਦਿੱਤਾ ਨਾਥ ਜੀ, ਨਾਥ ਨੇ ਖੱਪਰ ਦਿੱਤਾ, ਕਹਿੰਦੇ ਜਾਓ ਬਾਲੇ, ਐਸ ਦਿਸ਼ਾ ਦੇ ਵਿੱਚ ਸਰੋਵਰ ਹੈ, ਸਰੋਵਰ ਦੇ ਵਿੱਚ ਜਲ ਭਰ ਕੇ ਲਿਆਓ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਗਏ, ਭਾਈ ਮਰਦਾਨਾ ਜੀ ਨਾਲ ਗਏ ਤੇ ਜਦੋਂ ਗਏ, ਜਿਹੜਾ ਜਲ ਦੇ ਜਿਹੜਾ ਉਸ ਸਰੋਵਰ ਦਾ ਜਲ ਸੀ ਨਾ, ਕੁੰਡ ਦਾ ਜਲ, ਉਹ ਉੱਥੇ ਸਿੱਧਾਂ ਨੇ ਆਪਣੀ ਕਰਾਮਾਤ ਦੇ ਨਾਲ ਹੀਰੇ ਮੋਤੀ ਜਵਾਹਰਾਤ ਭਰ ਦਿੱਤੇ। ਪਾਤਸ਼ਾਹ ਜੀ ਵਾਪਸ ਆਏ ਤੇ ਸਿੱਧਾਂ ਨੇ ਸੋਚਿਆ ਸ਼ਾਇਦ ਇਹਨਾਂ ਦਾ ਮਨ ਲੋਭ ਦੇ ਵਿੱਚ ਆ ਜਾਵੇਗਾ, ਲਾਲਚ ਵਿੱਚ ਆ ਜਾਣਗੇ। ਵਾਪਸ ਗੁਰੂ ਸਾਹਿਬ ਜੀ ਆਏ, ਕਹਿੰਦੇ ਨਾਥ ਜੀ ਉੱਥੇ ਪਾਣੀ ਨਹੀਂ, ਉਹਦੇ ਤਾਂ ਹੀਰੇ ਮੋਤੀ ਜਵਾਹਰਾਤ ਪਏ ਨੇ ਤੇ ਤੁਸੀਂ ਪਾਣੀ ਮੰਗਿਆ ਸੀ, ਆਪਾਂ ਨੂੰ ਪਾਣੀ ਦੀ ਲੋੜ ਹੈ, ਉਹਨਾਂ ਦੀ ਲੋੜ ਨਹੀਂ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਫਿਰ ਜਦੋਂ ਇਹ ਸਾਰੀ ਵਿਚਾਰਧਾਰਾ ਉਹਨਾਂ ਨੇ ਵਿਚਾਰ ਕੇ ਵੇਖੀ, ਉਹਨਾਂ ਆਪਣੇ ਮੁਖ ਦੇ ਵਿੱਚੋਂ ਗੱਲ ਕਹਿ ਦਿੱਤੀ, ਕਹਿੰਦੇ ਕਿਹੜਾ ਝੱਲੇ ਗੁਰੂ ਦੀ ਝਾਲਾ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਝਾਲ ਕੌਣ ਝੱਲ ਸਕਦਾ ਹੈ। ਸੋ ਗੁਰਮੁਖੋ, ਜੇਕਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਉਹ ਕਿਸੇ ਹੋਰ ਮੱਗ ਤੇ ਨਹੀਂ ਚੱਲੇ, ਕੇਵਲ ਅਕਾਲ ਪੁਰਖ ਤੋਂ ਬਿਨਾਂ, ਤੇ ਜਿਹੜਾ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜ ਜਾਂਦਾ, ਬਾਣੀ ਦੇ ਨਾਲ ਜੁੜ ਜਾਂਦਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਵੀ ਜਿਹੜਾ ਵੱਖਰੋ ਵੱਖਰੇ ਰਸਤਿਆਂ ਤੇ ਨਹੀਂ ਤੁਰਦਾ, ਜੇਕਰ ਉਹ ਗੁਰੂ ਦੀ ਗੱਲ ਮੰਨਦਾ ਹੈ। ਸਾਡੇ ਸਿੱਖਾਂ ਦੇ ਅੰਦਰ ਇਹ ਜੇਕਰ ਗੱਲ ਚੱਲ ਰਹੀ ਹੈ ਨਾ ਕਿ ਵੱਖ-ਵੱਖ ਤਰ੍ਹਾਂ ਦੀਆਂ ਜਥੇਬੰਦੀਆਂ ਬਣੀਆਂ, ਦਲ ਬਣੇ ਹਨ, ਕਮੇਟੀਆਂ ਬਣੀਆਂ ਹੋਈਆਂ ਨੇ, ਡੇਰੇ ਬਣੇ ਹੋਏ ਨੇ, ਉਹ ਕਾਰਨ ਕੀ ਹੈ? ਕਾਰਨ ਇਹ ਹੈ ਕਿ ਕਿਸੇ ਨੇ ਗੁਰੂ ਦੀ ਗੱਲ ਨਹੀਂ ਮੰਨੀ। ਜੇਕਰ ਗੁਰੂ ਦੀ ਗੱਲ ਮੰਨੀ ਹੁੰਦੀ ਤੇ ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ ਕਿ ਮੰਨੈ ਮੱਗ ਨ ਚੱਲੈ ਪੰਥ, ਮਨੁੱਖ ਨੇ ਫੇਰ ਗੁਰਸਿੱਖ ਨੇ ਫਿਰ ਵੱਖ-ਵੱਖ ਤਰ੍ਹਾਂ ਦੇ ਰਸਤੇ ਨਹੀਂ ਸਨ ਬਣਾਉਣੇ, ਇਹਨੂੰ ਡੇਰੇ ਬਣਾਉਣ ਦੀ ਲੋੜ ਹੀ ਨਹੀਂ ਸੀ। ਜੇਕਰ ਗੁਰਸਿੱਖ ਗੁਰੂ ਦੇ ਮਾਰਗ ਤੇ ਚੱਲੇ ਨਹੀਂ ਹੁੰਦੀ। ਸਤਿਗੁਰੂ ਜੀ ਦੀ ਬਾਣੀ ਦਾ ਫੈਜ਼ ਲੈਣ ਆ ਕੇ ਗੁਰੂ ਸਾਹਿਬ ਜੀ ਦੀ ਗੱਲ ਮੰਨ ਲੈਂਦਾ, ਜਿਹੜਾ ਮੰਨ ਲੈਂਦਾ ਉਹ ਹੋਰ ਕਿਸੇ ਮਾਰਗ ਤੇ ਨਹੀਂ ਜਾਂਦਾ। ਮੰਨੈ ਧਰਮ ਸੇਤੀ ਸੰਗ, ਫਿਰ ਬਾਣੀ ਕਹਿੰਦੇ ਧਰਮ ਦੇ ਨਾਲ ਉਹਦੀ ਧਰਮ ਦੇ ਨਾਲ ਉਹਦੀ ਪ੍ਰੀਤ ਹੋ ਜਾਂਦੀ, ਧਰਮ ਉਹਦੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਧਰਮ ਕੀ ਹੈ? ਇਹ ਧਰਮ ਕੇਵਲ ਇੱਕੋ ਹੀ ਹੈ। ਜਿਹੜੇ ਸਿੱਖ ਹੈ, ਸਿੱਖ ਪੰਥ ਹੈ, ਹਿੰਦੂ ਹੈ, ਮੁਸਲਮਾਨ ਹੈ ਜਾਂ ਹੋਰ, ਉਹ ਰਸਤੇ ਹਨ, ਉਹ ਮੰਨੈ ਮੱਗ, ਜਿਹੜੇ ਮੱਗ ਨੇ ਉਹ ਬਣੇ ਹੋਏ ਨੇ। ਧਰਮ ਕੇਵਲ ਇੱਕੋ ਮਾਨਵਤਾ ਦਾ ਧਰਮ, ਹੋਰ ਕੋਈ ਨਹੀਂ। ਐਸਾ ਨਾਮ ਨਿਰੰਜਨ ਹੋਏ। ਫਿਰ ਗੁਰੂ ਗਰੀਬ ਨਵਾਜ ਮਹਾਰਾਜ ਜੀ ਕਹਿੰਦੇ, ਭਾਈ ਅਕਾਲ ਪੁਰਖ ਦਾ ਨਾਮ ਐਦਾਂ ਦਾ ਹੈ ਜਿਹੜਾ ਕਿ ਨਿਰੰਜਨ ਆਪ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ, ਤੇ ਐਸੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਜੀ ਕਰਦੇ ਹਨ, ਜੇ ਕੋ ਮਨ ਜਾਣੈ ਮਨ ਕੋਇ। ਕਹਿੰਦੇ ਇਹ ਸਾਰੀਆਂ ਜਿਹੜੀਆਂ ਬਖਸ਼ਿਸ਼ਾਂ ਨੇ ਤਾਂ ਪ੍ਰਾਪਤ ਹੁੰਦੀਆਂ ਜੇਕਰ ਮਨੁੱਖ ਸਤਿਗੁਰੂ ਜੀ ਦੀ ਗੱਲ ਨੂੰ ਮੰਨ ਕੇ ਤਾਂ ਵੇਖੇ। ਜੇ ਕੋ ਮਨ ਜਾਣੈ ਮਨ ਕੋਈ, ਆਪਣੇ ਮਨ ਦੇ ਵਿੱਚ ਮੰਨ ਕੇ ਵੇਖੇ, ਤਾਂ ਇਹ ਗੁਰਸਿੱਖ ਗੁਰੂ ਦੇ ਉੱਪਰ ਭਰੋਸਾ ਰੱਖ, ਗੁਰੂ ਦੇ ਉੱਪਰ ਵਿਸ਼ਵਾਸ ਰੱਖ ਕੇ ਗੁਰੂ ਦੀ ਬਾਣੀ ਨੂੰ ਪ੍ਰੇਮ ਦੇ ਨਾਲ ਪੜ੍ਹ, ਸੁਣ, ਮੰਨ, ਤੇ ਦੁਨੀਆ ਦੇ ਵਿੱਚ ਜਿੰਨੇ ਵੀ ਤਰ੍ਹਾਂ ਦੇ ਤੂੰ ਕਰਮ ਕਾਂਡ ਪਖੰਡ ਆਦਿ ਕਰਦਾ, ਸਭ ਨੂੰ ਛੱਡ ਕੇ ਬਾਣੀ ਦੇ ਨਾਲ ਜੁੜ ਜਾ। ਸਤਿਗੁਰੂ ਜੀ ਤੇਰੇ ਤੇ ਕਿਰਪਾ ਰਹਿਮਤ ਬਖਸ਼ਿਸ਼ ਕਰਨਗੇ। ਸੋ ਗੁਰਮੁਖੋ, ਅੱਜ ਆਪਾਂ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਚੌਦ੍ਹਵੀਂ ਪੌੜੀ ਦੀ ਵਿਚਾਰ ਸਾਂਝੀ ਕੀਤੀ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਵਿੱਚ ਆਪਾਂ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ। ਅੰਧ ਕੂਪ ਮਾ ਬਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸਰਦਾ ਘਰ ਸੇਵੰਦੇ ਵਾਹਿਗੁਰੂ ਪਾਰ ਉਤਾਰਨ ਹਾਰ।